ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਆਏ ਦਿਨ ਹੀ ਅੰਮ੍ਰਿਤਸਰ ਦੇ ਵਿੱਚ ਫਿਰ ਤੋਂ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਹਨ ਤੇ ਕਾਨੂੰਨ ਵਿਵਸਥਾ ਫਿਰ ਤੋਂ ਡਗਮਗਾਉਂਦੀ ਹੋਈ ਨਜ਼ਰ ਆ ਰਹੀ ਹੈ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਥਾਣਾ ਛੇਹਰਟਾ ਅਧੀਨ ਆਉਂਦੇ ਖੰਡਵਾਲਾ ਦਾ ਹੈ, ਜਿੱਥੇ ਕਿ ਦੇਰ ਰਾਤ ਦੋ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਤੇ ਇਹ ਗੋਲੀਆਂ ਖੰਡਵਾਲਾ ਸਥਿਤ ਇੱਕ ਅਹਾਤੇ ਦੇ ਬਾਹਰ ਨੌਜਵਾਨਾਂ ਤੇ ਚਲਾਈਆਂ ਗਈਆਂ।
ਜੀ, ਅਸੀਂ ਤੇ ਡਿਊਟੀ ਆਏ ਸੀ, ਸਾਨੂੰ ਪਤਾ ਲੱਗਾ ਕਿ ਮੁੰਡੇ ਦੋ ਤਿੰਨ ਆਪਸ ਵਿੱਚ ਗੁੱਥਮ ਗੁੱਥਾ ਹੋਏ ਆ ਤੇ ਉਸ ਗੱਲ ਨੂੰ ਲੈ ਕੇ ਤੇ ਅਸੀਂ ਜਿਹੜਾ ਵਾ ਉਹਨਾਂ ਦਾ ਦੇਖ ਰਹੇ ਹਾਂ। ਉਹਨਾਂ ਦਾ ਇੱਕ ਨੇ ਸਾਨੂੰ ਇਤਲਾਹ ਦਿੱਤੀ ਹੈ, ਦੂਜਿਆਂ ਨੂੰ ਰਾਉਂਡ ਅਪ ਕਰਕੇ ਜਿਹੜਾ ਪ੍ਰੀਵੈਂਟਿਵ ਐਕਸ਼ਨ ਉਹਨਾਂ ਦੇ ਖਿਲਾਫ ਕਰਾਂਗੇ।
ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅੱਜ ਬੀਤੀ ਸ਼ਾਮ ਪਿੰਡ ਡੱਗ, ਜਿੱਥੋਂ ਦੇ ਫੌਜੀ ਜਵਾਨ ਸ਼ਮਸ਼ੇਰ ਸਿੰਘ ਬੀਤੇ ਦਿਨ ਸਿਆਚਨ ਗਲੇਸ਼ੀਅਰ ਵਿੱਚ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਸੀ, ਦੇ ਪਰਿਵਾਰ ਨਾਲ ਦੁੱਖ ਦਾ ਪ੍ਰਗਟਾਵਾ ਕਰਨ ਲਈ ਉਹਨਾਂ ਦੇ ਘਰ ਅੰਮ੍ਰਿਤਸਰ ਪੁੱਜੇ। ਇਸ ਮੌਕੇ ਉਹਨਾਂ ਨੇ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਕਿਹਾ ਹੈ ਕਿ ਸ਼ਹੀਦ ਦੇਸ਼ ਕੌਮ ਦਾ ਸਰਮਾਇਆ ਹਨ ਤੇ ਬੇਸ਼ੱਕ ਸ਼ਮਸ਼ੇਰ ਸਿੰਘ ਦੇ ਜਾਣ ਦਾ ਪਰਿਵਾਰ ਅਤੇ ਇਲਾਕੇ ਨੂੰ ਵੱਡਾ ਘਾਟਾ ਪਿਆ ਹੈ, ਪਰ ਦੇਸ਼ ਦੀ ਸਰਹੱਦ ਦੀ ਰਾਖੀ ਲਈ ਆਪਣਾ ਆਪ ਵਾਰ ਗਿਆ, ਜਿਸ ਦਾ ਸਾਨੂੰ ਅਤੇ ਆਉਣ ਵਾਲੀ ਪੀੜ੍ਹੀਆਂ ਨੂੰ ਸਦਾ ਮਾਣ ਰਹੇਗਾ।
ਇਸ ਵੇਲੇ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਪਿੰਡ ਡੱਗ ਤੂਤ ਪਿੰਡ, ਇੱਥੇ ਬੜਾ ਮਸ਼ਹੂਰ ਪਿੰਡ ਹੈ, ਉੱਥੇ ਖੜੇ ਆ, ਬਿਲਕੁਲ ਪਾਕਿਸਤਾਨ ਦੇ ਕੰਢੇ ਤੇ। ਸਾਡਾ ਇੱਕ ਬਹੁਤ ਹੀਰਾ, ਬਹੁਤ ਹੀ ਬਹੁਤ ਹੀ ਵਧੀਆ ਨੌਜਵਾਨ, ਤੇਈ ਸਾਲ ਉਮਰ ਦਾ ਸ਼ਮਸ਼ੇਰ ਸਿੰਘ, ਜਿਹੜਾ ਦੋ ਦਿਨ ਪਹਿਲਾਂ ਸ਼ਹੀਦ ਹੋ ਗਿਆ ਦੇਸ਼ ਦੀ ਸੁਰੱਖਿਆ ਕਰਦਾ। ਤੇ ਮੈਂ ਅੱਜ ਪਰਿਵਾਰ ਦੇ ਨਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ ਦਿੱਲੀ ਨੇ, ਉਹਨਾਂ ਨੇ ਸਾਡੀ ਡਿਊਟੀ ਲਾਈ ਮੇਰੀ ਤੇ ਬਲਦੇਵ ਹੋਣਾਂ ਦੀ ਕਿ ਪਰਿਵਾਰ ਨੂੰ ਮਿਲ ਕੇ ਆਇਆ ਜਾਵੇ। ਬੜੀ ਦੁੱਖ ਦੀ ਗੱਲ ਹੈ ਕਿ ਸਾਡੇ ਪੰਜਾਬ ਦੇ ਮੁੰਡੇ ਭਰਤੀ ਹੋਏ, ਬਹੁਤ ਸਾਰੀਆਂ ਰੋਜ਼ ਹੀ ਦੂਜੇ ਚੌਥੇ ਦਿਨ ਇਦਾਂ ਦੀ ਸ਼ਹਾਦਤ ਕੋਈ ਪੰਜਾਬੀਆਂ ਦੀ ਹੋ ਜਾਂਦੀ ਹੈ, ਸਿੱਖਾਂ ਦੀ ਹੋ ਜਾਂਦੀ ਹੈ। ਸੋ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੀ ਆ। ਇਹਨਾਂ ਦੇ ਪੁੱਤਰ ਨੇ ਦੇਸ਼ ਦੇ ਲਈ ਆਪਣੀ ਸ਼ਹਾਦਤ ਜਿਹੜੀ ਦਿੱਤੀ ਹੈ ਬਾਰਡਰ ਦੇ ਕੰਢੇ ਦੇ ਉੱਤੇ, ਜਿੱਥੇ ਬੰਦਾ ਅੱਜ ਜਿੰਨੀ ਠੰਡ ਆ, ਜਿੰਨੀ ਧੁੰਦ ਆ ਬਾਹਰ, ਉੱਥੇ ਮੇਰਾ ਖਿਆਲ ਜ਼ੀਰੋ ਜ਼ੀਰੋ ਡਿਗਰੀ ਤੋਂ ਵੀ ਬਹੁਤ ਥੱਲੇ ਮਤਲਬ ਟੈਂਪਰੇਚਰ ਹੈ, ਇੰਨੀ ਠੰਡ ਹੁੰਦੀ ਹੈ ਕਿ ਬੰਦਾ, ਪਰ ਇਹ ਧੰਨ ਨੇ ਸਾਡੇ ਫੌਜੀ ਜਵਾਨ ਜਿਹੜੇ ਇਹਨਾਂ ਥਾਵਾਂ ਤੇ ਜਾ ਕੇ ਦੇਸ਼ ਦੀ ਸੁਰੱਖਿਆ ਕਰਦੇ ਆ। ਸੋ ਆਪਾਂ ਜੋ ਵੀ ਪਰਿਵਾਰ ਕਹੂਗਾ ਉਹਦੀ ਯਾਦ ਵੀ ਬਣਾਵਾਂਗੇ, ਪਿੰਡ ਦੇ ਵਿੱਚ ਗੇਟ ਵੀ ਬਣਾਵਾਂਗੇ, ਹੋਰ ਵੀ ਜਿਹੜੀ ਪਿੰਡ ਨੂੰ ਕੋਈ ਲੋੜ ਹੋਈ ਆਪਾਂ ਸ਼ਮਸ਼ੇਰ ਦੇ ਨਾਂ ਤੇ ਬਣਾਵਾਂਗੇ।
ਔਰ ਪਰਿਵਾਰ ਨੂੰ ਜਿਹੜੀ ਆਰਥਿਕ ਤੌਰ ਤੇ ਵੀ ਸੀਐਮ ਸਾਹਿਬ ਇੱਕ ਕਰੋੜ ਰੁਪਈਆ ਜਿਹੜਾ ਉਹ ਮਦਦ ਕਰਦੇ ਆ। ਸੀਐਮ ਸਾਹਿਬ ਨੂੰ ਬੇਨਤੀ ਕਰਾਂਗੇ ਇਸ ਪਰਿਵਾਰ ਦੀ ਵੀ ਮਦਦ ਜਿਹੜੀ ਉਹ ਕਰਨਗੇ, ਹੋਰ ਵੀ ਜੋ ਪਰਿਵਾਰ ਨੂੰ ਮਦਦ ਦੀ ਲੋੜ ਹੋਊਗੀ। ਦੇਖੋ, ਉਹ ਤਾਂ ਸ਼ਹੀਦ ਹੋ ਗਿਆ, ਪਰ ਸਾਡਾ ਹੁਣ ਫਰਜ਼ ਬਣਦਾ ਸਾਰਿਆਂ ਦਾ ਕਿ ਆਪਾਂ ਸ਼ਹੀਦਾਂ ਦੇ ਪਰਿਵਾਰਾਂ ਦਾ ਪਿੱਛੋਂ ਮਾਨਤਾਨ ਕਰੀਏ, ਉਹਨਾਂ ਦੀ ਮਦਦ ਕਰੀਏ, ਉਹਨਾਂ ਦੇ ਬੱਚੇ, ਉਹਨਾਂ ਦੇ ਭੈਣ ਭਰਾਵਾਂ ਦੀ ਐਜੂਕੇਸ਼ਨ। ਇਹ ਜਿਹੜੇ ਬੰਦੇ ਆ ਬਾਰਡਰ ਦੇ ਉੱਤੇ, ਸਾਡੀ ਰਾਜ ਸਿੱਖ ਬਰਾਦਰੀ ਆ, ਮਿਹਨਤ। ਹੁਣੇ ਹੀ ਜਦੋਂ ਉਹਦੇ ਡੈਡੀ ਦੱਸ ਰਿਹਾ ਸੀਗਾ ਕਿ ਜਦੋਂ ਪੜ੍ਹਦਾ ਸੀਗਾ ਉਹ ਨਾਲ ਮਟਰ ਵੀ ਤੋੜਦਾ ਸੀ, ਆਲੂ ਵੀ ਪੁੱਟਦਾ, ਵਰਦੀ ਲਾ ਕੇ ਉਸ ਵੇਲੇ ਕੰਮ ਵੀ ਕਰਦਾ ਸੀ। ਬਾਰਾਂ ਜਮਾਤਾਂ ਪੜ੍ਹ ਕੇ ਦਸਾਂ ਨੌਵਾਂ ਦੀ ਕਿਰਤ ਕਰਕੇ, ਇੱਥੇ ਸਾਰੇ ਬੱਚੇ ਵਿਚਾਰੇ ਕਰਦੇ ਇਸ ਏਰੀਏ ਦੇ ਵਿੱਚ, ਨਾਲ ਪੜ੍ਹਦੇ ਆ, ਨਾਲ ਆਪਣੇ ਮਾਪਿਆਂ ਦੇ ਨਾਲ, ਆਪਣੇ ਮਾਂ ਦੇ ਨਾਲ। ਸਾਡੀਆਂ ਧੀਆਂ ਵੀ ਇੱਥੇ ਕੰਮ ਕਰਦੀਆਂ, ਸਾਡੀਆਂ ਭੈਣਾਂ ਵੀ ਕੰਮ ਕਰਦੀਆਂ। ਇਹ ਦਸਾਂ ਨੌਵਾਂ ਦੀ ਕਿਰਤ ਦੇ ਨਾਲ ਸਾਡੇ ਬੱਚੇ ਪੜ੍ਹ ਲਿਖ ਕੇ ਤੇ ਦੇਸ਼ ਦੀ ਸ਼ਹਾਦਤ ਜਿਹੜੀ ਉਹਨੇ ਦਿੱਤੀ ਆ, ਔਰ ਅਸੀਂ ਅਸੀਂ ਇਹਨਾਂ ਦੇ ਨਾਲ ਆ। ਬਿਲਕੁਲ ਸਰਕਾਰ ਹਰ ਤਰ੍ਹਾਂ ਇਹਨਾਂ ਦੀ ਮਦਦ ਕਰੂਗੀ। ਮੈਂ ਬਸ ਅਫਸੋਸ ਕਰਨ ਆਇਆ ਸੀਗਾ ਔਰ ਪਰਿਵਾਰ ਨੂੰ ਵਿਸ਼ਵਾਸ ਦਿਵਾਉਣ ਆਇਆ ਸੀਗਾ। ਸੀਐਮ ਸਾਹਿਬ ਨੇ ਡਿਊਟੀ ਲਾਈ ਤੇ ਮੈਂ ਚੰਡੀਗੜ੍ਹ ਤੋਂ ਚੱਲ ਕੇ ਮਤਲਬ ਜਿਹੜਾ ਇਹਨਾਂ ਨੂੰ ਮਿਲਣ ਆਇਆ ਸੀਗਾ। ਔਰ ਮੈਂ ਮੈਂ ਬਹੁਤ ਮਤਲਬ ਉਹਨਾਂ ਦੇ ਡੈਡੀ ਮੇਰੇ ਨਾਲ ਖੜੇ ਆ, ਬੜੇ ਤਗੜੇ ਬੰਦੇ, ਬਹੁਤ ਹੌਸਲੇ ਨਾਲ, ਬੜਾ ਮਾਣ ਹੈ ਇਹਨਾਂ ਨੂੰ ਕਿ ਸਾਡਾ ਪੁੱਤ ਦੇਸ਼ ਲਈ ਸ਼ਹੀਦ ਹੋ ਗਿਆ। ਮਾਤਾ ਨੂੰ ਮਿਲਿਆ, ਸਾਡੀ ਭੈਣ ਹੈ ਉਹ। ਮਤਲਬ ਇਹ ਹੈ ਕਿ ਠੀਕ ਹੈ, ਪੁੱਤ ਤੇ ਜਾਣਾ ਨਹੀਂ ਚਾਹੀਦਾ। ਤੇਈ ਸਾਲ ਦਾ ਗੱਭਰੂ ਅਜੇ ਚਾਰ ਸਾਲ ਸ਼ਾਇਦ ਪਹਿਲਾਂ ਉਹ ਭਰਤੀ ਹੋਇਆ ਸੀਗਾ, ਜਾਣਾ ਨਹੀਂ ਚਾਹੀਦਾ, ਪਰ ਚਲੋ ਜਿੰਨੀ ਲਿਖੀ ਹੈ ਪਰਮਾਤਮਾ ਦੀ, ਮਰਨਾ ਜੰਮਣਾ ਮਹਾਰਾਜ ਸੱਚੇ ਪਾਤਸ਼ਾਹ ਦੇ ਹੱਥ 'ਚ ਆ। ਪਰ ਫਿਰ ਵੀ ਇਹ ਸਦਾ ਇਹਨਾਂ ਦਾ ਸਿਰ ਜਿਹੜਾ ਮਾਨ ਦੇ ਨਾਲ ਉੱਚਾ ਹੋਊਗਾ, ਪਿੰਡ ਦਾ ਉੱਚਾ ਹੋਊਗਾ ਕਿ ਇਹਨੇ ਇਹਨਾਂ ਦਾ ਬੱਚੇ ਨੇ ਮਤਲਬ ਜਿਹੜਾ ਦੇਸ਼ ਲਈ ਮਤਲਬ ਜਿਹੜੀ ਸ਼ਹਾਦਤ ਦਿੱਤੀ ਆ। ਬਸ ਆਪਾਂ ਅਫਸੋਸ ਹੀ ਕਰਨਾ ਹੈ, ਦੁੱਖ ਦੁੱਖ ਸਾਂਝਾ ਕਰਨਾ ਸੀ।
ਅੰਮ੍ਰਿਤਸਰ ਦੇ ਇੱਕ ਚਿਕਨ ਸ਼ਾਪ ਦੇ ਬਾਹਰ ਦੇਰ ਰਾਤ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਿਸ ਨਾਲ ਇਲਾਕੇ ਵਿੱਚ ਸਨਸਨੀ ਫੈਲ ਗਈ, ਜਿੱਥੇ ਦੋ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਤੇ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਗਈਆਂ। ਮਾਮਲਾ ਇਹ ਹੈ ਕਿ ਚਿਕਨ ਵਿੱਚ ਲੂਣ ਜ਼ਿਆਦਾ ਹੋਣ ਕਰਕੇ ਆਪਸ ਵਿੱਚ ਗੱਲਬਾਤ ਹੋਣ ਤੋਂ ਬਾਅਦ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਉੱਤੇ ਗੋਲੀ ਚਲਾ ਦਿੱਤੀ, ਜਿਸ ਤੋਂ ਬਾਅਦ ਇਹ ਨੌਜਵਾਨ ਬਾਲ-ਬਾਲ ਬਚ ਗਿਆ ਤੇ ਗੋਲੀ ਚਲਾਉਣ ਵਾਲੇ ਨੌਜਵਾਨ ਮੌਕੇ ਤੋਂ ਫਰਾਰ ਹੋ ਕੇ ਚਲੇ ਗਏ। ਜਦੋਂ ਇਸ ਸੰਬੰਧੀ ਪੁਲਿਸ ਨੂੰ ਪਤਾ ਲੱਗਾ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਬਟਾਲਾ ਟ੍ਰੈਫਿਕ ਪੁਲਿਸ ਹੁਣ ਕੱਲ ਤੋਂ ਉਹਨਾਂ ਦੁਕਾਨਦਾਰਾਂ ਤੇ ਰਾਹਗੀਰਾਂ ਤੇ ਕੇਸ ਦਰਜ ਕਰਨ ਜਾ ਰਹੀ ਹੈ ਜੋ ਅਨਾਉਂਸਮੈਂਟ ਕਰ ਰਹੀ ਹੈ, ਜਿਨ੍ਹਾਂ ਵੱਲੋਂ ਸੜਕ ਤੇ ਨਾਜਾਇਜ਼ ਕਬਜ਼ੇ ਕੀਤੇ ਹੋਣਗੇ ਜਾਂ ਗਲਤ ਢੰਗ ਨਾਲ ਗੱਡੀਆਂ ਜਾਂ ਵਾਹਨ ਦੀ ਪਾਰਕਿੰਗ ਕੀਤੀ ਹੋਵੇਗੀ। ਇਹ ਕਾਰਵਾਈ ਡੀਸੀ ਗੁਰਦਾਸਪੁਰ ਵੱਲੋਂ ਜਾਰੀ ਆਦੇਸ਼ਾਂ ਤੋਂ ਬਾਅਦ ਕੀਤੀ ਜਾ ਰਹੀ ਹੈ ਤੇ ਪੁਲਿਸ ਅਧਿਕਾਰੀ ਦੱਸ ਰਹੇ ਹਨ ਕਿ ਜੇਕਰ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਦੇ ਬਾਹਰ ਨਾਜਾਇਜ਼ ਕਬਜ਼ੇ ਖੁਦ ਨਹੀਂ ਹਟਾਏ ਤਾਂ ਕੱਲ ਤੋਂ ਇੱਕ ਸੌ ਅਠਾਸੀ ਦਾ ਮਾਮਲਾ ਦਰਜ ਕੀਤਾ ਜਾਵੇਗਾ।
ਮਸਲਾ ਇਦਾਂ ਜੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਆਪਾਂ ਬਟਾਲੇ ਦੇ ਕਿਸੇ ਵੀ ਮੁੱਖ ਸ਼ਹਿਰ ਚੱਲ ਜਾਈਏ ਤਾਂ ਦੁਕਾਨਦਾਰਾਂ ਵੱਲੋਂ ਬਹੁਤ ਜ਼ਿਆਦਾ ਐਨਕਰੋਚਮੈਂਟ ਕੀਤੀ ਗਈ ਹੈ। ਤੁਸੀਂ ਦੇਖੋਗੇ ਦੁਕਾਨ ਦਸ ਫੁੱਟ ਦੀ ਹੈ ਤੇ ਪੰਦਰਾਂ ਪੰਦਰਾਂ ਵੀਹ ਫੁੱਟ ਬਾਹਰ ਉਹਨਾਂ ਨੇ ਕਬਜ਼ਾ ਕੀਤਾ ਹੈ। ਕਈ ਦੁਕਾਨ ਦੇ ਬਾਹਰ ਦੁਕਾਨ ਤੋਂ ਇਲਾਵਾ ਰੇਹੜੀ ਲੱਗੀ ਆ, ਉਹ ਹੋਰ ਜਿਹੜੀ ਆ ਉਹ ਸੜਕ ਨੂੰ ਕਵਰ ਕਰ ਜਾਂਦੀ ਹੈ। ਲੋਕਾਂ ਨੂੰ ਪਾਰਕਿੰਗ ਦੀ ਵੀ ਸਮੱਸਿਆ, ਲੋਕਾਂ ਨੂੰ ਕਈ ਬਾਜ਼ਾਰਾਂ 'ਚ ਮੂਵ ਕਰਨਾ ਹੀ ਔਖਾ।
ਜ਼ਿਲ੍ਹਾ ਮੈਜਿਸਟ੍ਰੇਟ ਕੋਲ ਪਾਵਰਸ ਹੁੰਦੀਆਂ ਨੇ ਜੀ ਵੀ ਕਿਸੇ ਵੀ ਚੀਜ਼ ਦੀ ਮਨਾਹੀ ਕਰਨੀ ਹੋਵੇ, ਮੰਨ ਲਓ ਚਾਈਨਾ ਡੋਰ ਤੇ ਪਾਬੰਦੀ ਲਾਣੀ ਆ, ਪਟਾਕਿਆਂ ਤੇ ਪਾਬੰਦੀ ਲਾਣੀ ਆ। ਇਸੇ ਤਰੀਕ ਤਰੀਕੇ ਨਾਲ ਜ਼ਿਲ੍ਹਾ ਮੈਜਿਸਟ੍ਰੇਟ ਗੁਰਦਾਸਪੁਰ ਜੀ ਨੇ ਜਿਹੜੀ ਐਨਕਰੋਚਮੈਂਟ ਕੀਤੀ ਗਈ ਹੈ ਦੁਕਾਨਦਾਰਾਂ ਵੱਲੋਂ ਤੇ ਖਾਸ ਕਰ ਰੇਹੜੀ ਫੜੀ ਵਾਲੇ ਵੱਲੋਂ, ਇਹਨਾਂ ਦੇ ਸੰਬੰਧ ਵਿੱਚ ਇੱਕ ਸੌ ਚੁਤਾਲੀ ਸੀ ਆਰ ਪੀ ਸੀ ਤਹਿਤ ਆਰਡਰ ਜਾਰੀ ਕੀਤੇ ਗਏ ਨੇ ਕਿ ਇਹ ਜਿਹੜੇ ਕਬਜ਼ੇ ਹਟਾਏ ਜਾਣ ਅਤੇ ਜੇ ਕੋਈ ਆਪਣੀ ਮਰਜ਼ੀ ਨਾਲ ਕਬਜ਼ੇ ਨਹੀਂ ਹਟਾਉਂਦਾ ਤੇ ਉਸ ਤੇ ਕਾਰਵਾਈ ਕਾਨੂੰਨ ਦੇ ਅਨੁਸਾਰ ਕੀਤੀ ਜਾਵੇ। ਜਿਹੜੀ ਕਾਰਵਾਈ ਆ ਇੱਕ ਸੌ ਅਠਾਸੀ ਆਈ ਪੀ ਸੀ ਦੇ ਤਹਿਤ ਕੀਤੀ ਜਾਂਦੀ ਹੈ ਜੀ। ਬਿਲਕੁਲ, ਕਈ ਵਾਰ ਅਸੀਂ ਖੁਦ ਵੀ ਆ ਕੇ ਇਹਨਾਂ ਨੂੰ ਵਾਰਨਿੰਗ ਦਿੰਦੇ ਆ ਜੀ। ਕਈ ਵਾਰ ਸਾਡੇ ਕਹਿਣ ਤੇ ਕਬਜ਼ੇ ਦੁਕਾਨ ਦੇ ਅੰਦਰ ਵੀ ਕਰ ਲੈਂਦੇ ਸਮਾਨ, ਲੇਕਿਨ ਅਸੀਂ ਪੰਦਰਾਂ ਮਿੰਟਾਂ ਬਾਅਦ ਫੇਰ ਗੇੜਾ ਮਾਰਦੇ ਹਾਂ, ਸਮਾਨ ਫੇਰ ਬਾਹਰ ਹੁੰਦਾ। ਤੇ ਬਾਜ਼ਾਰ ਵਾਲਿਆਂ ਨੂੰ ਅਸੀਂ ਆਪ ਵੀ ਬੜਾ ਹੀ ਰਿਕੁਐਸਟ ਕੀਤੀ ਹੈ ਕਿ ਆਪਣੇ ਲੈਵਲ ਤੇ ਕੋਈ ਕਮੇਟੀ ਬਣਾ ਕੇ ਇਹਦਾ ਹੱਲ ਕੀਤਾ ਜਾਵੇ, ਲੇਕਿਨ ਦੁਕਾਨਦਾਰ ਜਿਹੜੇ ਇੱਕ ਦੂਜੇ ਦੇ ਬਲੇਮ ਲਾਉਂਦੇ ਆ, ਸਾਨੂੰ ਸਹਿਯੋਗ ਬਿਲਕੁਲ ਨਹੀਂ ਦਿੰਦੇ। ਹੁਣ ਇਹਨਾਂ ਨੂੰ ਲਾਸਟ ਵਾਰਨਿੰਗ ਹੈ ਜੀ ਅੱਜ, ਨਹੀਂ ਤਾਂ ਕੱਲ੍ਹ ਤੋਂ ਹੀ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਦਾ ਸਮਾਨ ਜਿਹੜਾ ਜ਼ਬਤ ਕਰਾਂਗੇ।
ਜਿੱਥੇ ਲੋਕ ਆਪਣੇ ਦੋਸਤਾਂ ਤੇ ਪਰਿਵਾਰਾਂ ਨਾਲ ਨਵੇਂ ਸਾਲ ਦਾ ਜਸ਼ਨ ਮਨਾਉਣ ਲਈ ਪਹਾੜੀ ਇਲਾਕਿਆਂ ਵਿੱਚ ਜਾ ਰਹੇ ਹਨ, ਉੱਥੇ ਇੱਕ ਅੰਗਹੀਣ ਪਰਿਵਾਰ ਚਾਹ ਦੀ ਦੁਕਾਨ ਚਲਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਰਿਹਾ। ਉਹ ਦੁਕਾਨ ਵਿੱਚ ਹੀ ਨਵੇਂ ਸਾਲ ਦਾ ਜਸ਼ਨ ਮਨਾਏਗਾ। ਜਾਣਕਾਰੀ ਦਿੰਦਿਆਂ ਦੁਕਾਨਦਾਰ ਸੋਨੂ ਨੇ ਦੱਸਿਆ ਕਿ ਜਿੱਥੇ ਲੋਕ ਆਪਣੇ ਦੋਸਤਾਂ, ਮਿੱਤਰਾਂ ਤੇ ਪਰਿਵਾਰਾਂ ਸਮੇਤ ਪਹਾੜੀ ਇਲਾਕਿਆਂ 'ਚ ਨਵੇਂ ਸਾਲ ਦਾ ਜਸ਼ਨ ਮਨਾਉਣ ਜਾ ਰਹੇ ਹਨ, ਉੱਥੇ ਮਾੜੀ ਆਰਥਿਕ ਹਾਲਤ ਅਤੇ ਅੰਗਹੀਣ ਕੋ ਹੋਣ ਕਾਰਨ ਉਹ ਪਹਾੜੀ ਇਲਾਕਿਆਂ ਵਿੱਚ ਨਹੀਂ ਜਾ ਸਕਦੇ, ਪਰ ਉਹ ਪਰਿਵਾਰ ਨਾਲ ਇਹ ਨਵਾਂ ਸਾਲ ਇੱਥੇ ਹੀ ਮਨਾਉਣਗੇ।
ਠੀਕ ਹੈ, ਵਧੀਆ ਵਾ ਸਾਡੇ ਲਈ ਇੱਥੇ ਹੀ ਵਧੀਆ ਅਰਮਾਨ ਨਾਲ।
ਕੰਮ ਕਿਹੜਾ ਤੁਹਾਡਾ?
ਕੰਮ ਚਾਹ ਦਾ ਹੀ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਚ ਅਸੀਂ ਤਿੰਨ ਭਰਾ ਵਾਂ, ਇੱਕ ਭੈਣ ਸੀ ਤੇ ਨਾਲ ਦੀ ਮੇਰੀ, ਇੱਕ ਭਰਾ ਮੇਰਾ ਛੋਟਾ ਤੇ ਡੈਡੀ ਤੇ ਮੰਮੀ ਰਹਿੰਦੇ ਤੋਂ।
ਗੁਜ਼ਾਰਾ ਚੱਲ ਜਾਂਦਾ ਫਿਰ?
ਗੁਜ਼ਾਰਾ ਏਦਾਂ ਹੀ ਚੱਲਦਾ ਜਾਂਦਾ, ਦਾਲ ਫੁਲਕਾ ਮਿਲਦਾ ਵਾ।
ਘਰ ਦੀ ਠੀਕ ਨੇ ਕਿ ਘਰ ਦੀ ਨੇ?
ਨਾ ਨਾ, ਹੈਂਡੀਕੈਪ, ਉਹ ਵੀ ਏਦਾਂ ਹੀ ਰਿੜ ਕੇ ਮਤਲਬ ਕੰਮ ਕੁਮ ਸਾਰਾ ਕਰਦਾ।
ਬੱਚੇ ਕਿੰਨੇ ਆ?
ਗੁੜੀਆ ਇੱਕ।
ਖੁਸ਼ ਹੋ ਫਿਰ ਤੁਸੀਂ?
ਹਾਂਜੀ, ਕੁਛ ਨਹੀਂ।
ਹੁਣ ਨਵਾਂ ਸਾਲ ਚੜਨ ਜਾ ਰਿਹਾ ਕੱਲ੍ਹ, ਤੁਹਾਡਾ ਨਵਾਂ ਸਾਲ ਕਿੱਥੇ ਹੈ?
ਹਾਂਜੀ। ਸਾਡਾ ਨਵਾਂ ਸਾਲ ਇਹੋ ਹੀ ਹੈ, ਕੰਮ ਤੇ ਆ ਗਏ ਆ ਤੇ ਨਵਾਂ ਸਾਲ ਹੀ ਸਾਡੇ ਲਈ। ਕੰਮ ਤੇ ਆਉਣਾ ਹੀ ਮੈਨੂੰ ਨਵਾਂ ਸਾਲ ਆ, ਉਦਾਂ ਮਤਲਬ ਕੋਈ ਨਹੀਂ, ਉਹ ਪੁਰਾਣਾ ਉਹ ਨਵਾਂ ਵਾ। ਇੱਥੋਂ ਰੋਟੀ ਖਾਣੀ ਹੈ ਭਾਈ, ਇਹਨੂੰ ਮੱਥਾ ਟੇਕੀਦਾ ਸਵੇਰੇ ਆਣ ਕੇ ਤੇ ਇਹਦੇ ਨੇ ਆਪਣਾ ਘਰ ਦਾ ਗੁਜ਼ਾਰਾ ਵੀ ਚੱਲਣ ਡਿਆ ਤੇ ਖੁਸ਼ ਹੈ ਮਤਲਬ ਆਪਣੇ ਮਨ ਚ ਕੋਈ ਗੱਲ। ਇਹੋ ਹੀ ਕਹਿਣਾ ਚਾਹੁੰਦਾ, ਮੇਰੇ ਕੋਲ ਤੇ ਇੱਥੇ ਕੋਈ ਮ- ਮੰਗਦੇ ਰਹਿੰਦੇ ਨੇ ਤੇ ਕਈ ਜਨਾਨੀਆਂ ਵੀ ਕਈ ਮੰਗਦੀਆਂ। ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਰਹਿੰਦੇ ਆ ਕਿ ਕਿਸੇ ਦੇ ਘਰ ਕੰਮਕਾਰ ਕਰਕੇ ਮਿਹਨਤ ਕਰਕੇ ਖਾ ਲਓ, ਉਹ ਚੰਗੀ ਹੈ। ਤੁਹਾਡੇ ਲ- ਪੈਰ ਲੱਤਾਂ ਪੈਰ ਹੈਗੇ ਆ ਤੇ ਕਈ ਬੰਦੇ ਆਉਂਦੇ ਆ, ਐਨ ਇਹੋ ਜਿਹਾ ਕਹੀਦਾ ਉਹਨਾਂ ਨੂੰ ਵੀ ਮਿਹਨਤ ਕਰਕੇ ਖਾਓ, ਇਹਦੇ 'ਚ ਵਧੀਆ ਚੀਜ਼ ਆ। ਮੰਗ ਕੇ ਖਾਣਾ ਤਦ ਵਾ ਜੇ ਤੇਰੇ ਲੱਤ ਪੈਰ ਨਹੀਂ ਹੈਗੇ। ਮੈਂ ਫਿਰ ਵੀ ਉਹ ਸੋਚ ਨਹੀਂ ਦਿਮਾਗ 'ਚ ਰੱਖੀ ਹੈਗੀ ਵੀ ਮੰਗਣਾ ਵਾ ਨਾ।
ਨਵੇਂ ਸਾਲ ਦੀ ਆਮਦ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਹਨ। ਇਸ ਦੇ ਚੱਲਦਿਆਂ ਦੀਨਾਨਗਰ ਪੁਲਿਸ ਵੱਲੋਂ ਕੀਤੀ ਗਈ ਵਿਸ਼ੇਸ਼ ਨਾਕਾਬੰਦੀ ਦੌਰਾਨ ਇੱਕ ਸਕਾਰਪੀਓ ਗੱਡੀ ਨੂੰ ਰੋਕ ਗੱਡੀ ਚਾਲਕ ਨੌਜਵਾਨ ਦੀ ਸ਼ੱਕ ਹੋਣ ਤੇ ਤਲਾਸ਼ੀ ਦੌਰਾਨ ਇੱਕ ਬੱਤੀ ਬੋਰ ਪਿਸਤੌਲ ਅਤੇ ਜਿੰਦਾ ਰੌਂਡ ਬਰਾਮਦ ਕੀਤੇ ਗਏ ਹਨ ਅਤੇ ਪੁੱਛਗਿੱਛ 'ਚ ਸਾਹਮਣੇ ਆਇਆ ਕਿ ਉਹ ਪਿਸਤੌਲ ਨਾਜਾਇਜ਼ ਹੈ ਅਤੇ ਪੁਲਿਸ ਵੱਲੋਂ ਮੌਕੇ ਤੇ ਉਕਤ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅਸਲਾ ਐਕਟ ਤਹਿਤ ਮਾਮਲਾ ਦਰਜ ਕਰ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸ਼ਾਮ ਦੇ ਸਮੇਂ ਏਐਸਆਈ ਬਲਦੇਵ ਸਿੰਘ ਨਾਲ ਮੇਰੀ ਪੁਲਿਸ ਪਾਰਟੀ ਨੇ ਪਨਿਆੜ ਸ਼ੂਗਰ ਮਿੱਲ ਜਿਹੜਾ ਹਾਈ ਹਾਈਟੈਕ ਨਾਕਾ ਸਾਡਾ, ਉੱਥੇ ਨਾਕਾ ਲਾਇਆ ਹੋਇਆ ਸੀ ਅਤੇ ਵਹੀਕਲਾਂ ਦੀ ਚੈਕਿੰਗ ਦੇ ਦੌਰਾਨ ਇੱਕ ਜਿਹੜੀ ਸਕਾਰਪੀਓ ਗੱਡੀ ਆ P B zero six B F zero zero ਬਾਈ ਆਈ ਆ, ਜਿਹਨੂੰ ਚੈੱਕ ਕੀਤਾ, ਜਿਹਦੇ ਵਿੱਚੋਂ ਇੱਕ ਜਿਹੜਾ ਮੋਨਾ ਨੌਜਵਾਨ ਸੀਗਾ, ਜਿਹਦਾ ਨਾਮ ਵਿਕਰਮਜੀਤ ਵਿਕਰਮਪਾਲ ਸਿੰਘ ਪੁੱਤਰ ਮਲਕੀਤ ਸਿੰਘ ਪਿੰਡ ਸਠਿਆਲੀ, ਉਹਦਾ ਮਾਲੂਮ ਹੋਇਆ, ਜਿਹਦੀ ਤਲਾਸ਼ੀ ਕਰਨ 'ਤੇ ਜਿਹਦੇ ਪਾਸੋਂ ਇੱਕ ਜਿਹੜਾ ਬੱਤੀ ਬੋਰ ਦਾ ਪਿਸਟਲ ਸਮੇਤ ਚਾਰ ਰਾਉਂਡ ਜਿਹੜੇ ਨਜਾਇਜ਼ ਆਪਾਂ ਬਰਾਮਦ ਕੀਤੇ ਆ ਅਤੇ ਉਹਦੇ ਸਬੰਧ ਵਿੱਚ ਜਿਹੜੀ ਅਸੀਂ ਐਫ ਆਈ ਆਰ ਦਰਜ ਕਰ ਲਈ ਆ, ਇਨਵੈਸਟੀਗੇਸ਼ਨ ਚੱਲ ਰਹੀ ਆ। ਅੱਜ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਅਤੇ ਉਹਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ। ਇਹਦੇ ਸਬੰਧ ਵਿੱਚ ਹੋਰ ਵੀ ਖੁਲਾਸੇ ਹੋਣ ਦੀ, ਜਿਹੜੇ ਇਹ ਧੰਦੇ ਦੇ ਵਿੱਚ ਵਿਅਕਤੀ ਅਤੇ ਹੋਰ ਵੈਪਨ ਜਿਹੜੇ ਵੀ ਇਹਦੇ ਵਿੱਚ ਹੋਣਗੇ, ਆਪਾਂ ਤਫਤੀਸ਼ ਕਰਕੇ ਅਤੇ ਹੋਰ ਵੀ ਜਿਹੜੇ ਇਹਦੇ ਖੁਲਾਸੇ ਹੋਣ ਦੀ ਆਸ ਹੈ।
ਸਰ, ਇਹਦੇ ਉੱਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂ, ਇਸ ਮੁੰਡੇ ਦੇ ਉੱਤੇ ਪਹਿਲਾਂ ਵੀ ਮੁਕੱਦਮਾ ਦਰਜ ਹੈਗਾ ਅਤੇ ਲੜਾਈ ਝਗੜੇ ਦੇ ਕਾਫੀ ਮੁਕੱਦਮੇ ਜਿਹੜੇ ਇਹਨਾਂ ਵਿੱਚ ਇਨਵੋਲਵ ਹੈਗਾ। ਬਾਕੀ ਇਹਦੀ ਫਰਦਰ ਜਿਹੜੀ ਆ ਹੋਰ ਆਪਾਂ ਤਫਤੀਸ਼ ਕਰ ਰਹੇ ਹਾਂ।
ਸਰ, ਕਿੱਥੋਂ ਲਿਆਂਦਾ ਸੀ ਤੇ ਕਿੱਥੋਂ ਲਿਆ ਕੇ ਵੇਚਦਾ ਸੀ?
ਇਹ ਬਸ ਰਿਮਾਂਡ ਲੈ ਕੇ ਇਹ ਪੁੱਛਾਂਗੇ ਵੀ ਇਹਨੇ ਕਿੱਥੋਂ, ਕਿਹਦੇ ਕੋਲ ਲਿਆ ਵਾ, ਕਿਹੜੀ ਫੈਕਟਰੀ ਤੋਂ ਲਿਆ ਜਾਂ ਇਹਦੇ ਕਿਹਦੇ ਕਿਹਦੇ ਨਾਲ ਅਗਾਂਹ ਹੋਰ ਇਹਦੇ ਕੰਟੈਕਟ ਹੈਗੇ ਨੇ।
ਹੁਣ ਸਰ, ਕੀ ਕੀ ਮਾਮਲਾ ਦਰਜ ਕੀਤਾ ਗਿਆ?
ਇਹਦੇ ਖਿਲਾਫ ਜਿਹੜਾ ਫਿਲਹਾਲ ਪੱਚੀ ਉਣਾਹਠ ਆਰਮਜ਼ ਐਕਟ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ ਹੈ ਅਤੇ ਅਗਾਂਹ ਹੋਰ ਹੋਰ ਜੋ ਜੋ ਖੁਲਾਸੇ ਹੋਣਗੇ, ਜੇ ਇਹ ਵਾਧਾ ਹੋਊਗਾ, ਉਹ ਵੀ ਕੀਤਾ ਜਾਊਗਾ।
ਨਵਾਂ ਸਾਲ ਚੜ੍ਹਦੇ ਹੀ ਜਲੰਧਰ ਦੇ ਡਰੌਲੀ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਰਜ਼ੇ ਤੋਂ ਤੰਗ ਆਏ ਇੱਕ ਪਰਿਵਾਰ ਨੇ ਮੁਖੀ ਨੇ ਆਪਣੇ ਹੀ ਪਰਿਵਾਰ ਦੇ ਪੰਜ ਜੀਆਂ ਦਾ ਕਤਲ ਕਰ ਦਿੱਤਾ। ਮਰਨ ਵਾਲਿਆਂ ਵਿੱਚ ਤਿੰਨ ਸਾਲ ਦੀ ਬੱਚੀ ਵੀ ਸ਼ਾਮਿਲ ਸੀ। ਪੁਲਿਸ ਮੁਤਾਬਿਕ ਮਨਮੋਹਨ ਸਿੰਘ ਨਾਮ ਦੇ ਇਸ ਸ਼ਖਸ ਨੇ ਪਹਿਲਾਂ ਪਰਿਵਾਰ ਦਾ ਕਤਲ ਕੀਤਾ ਤੇ ਫਿਰ ਖੁਦ ਖੁਦਕੁਸ਼ੀ ਕਰ ਲਈ। ਪੁਲਿਸ ਨੂੰ ਇੱਕੋ ਘਰ ਚੋਂ ਪੰਜ ਲਾਸ਼ਾਂ ਬਰਾਮਦ ਹੋਈਆਂ। ਕਤਲ ਕਰਨ ਵਾਲਾ ਕਰਜ਼ੇ ਤੋਂ ਪਰੇਸ਼ਾਨ ਸੀ, ਇਸੇ ਕਰਕੇ ਉਸਨੇ ਮਾਨਸਿਕ ਤਣਾਅ ਦੇ ਚਲਦੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਇੱਕ ਇੱਕ ਕਰਕੇ ਪੰਜ ਜੀਆਂ ਦਾ ਕਤਲ ਕਰ ਦਿੱਤਾ। ਕਤਲ ਕਰਨ ਵਾਲਿਆਂ ਵਿੱਚ ਤਿੰਨ ਸਾਲ ਦੀ ਬੱਚੀ ਵੀ ਸ਼ਾਮਿਲ ਸੀ ਤੇ ਖਬਰ ਜਲੰਧਰ ਦੇ ਆਦਮਪੁਰ ਕੋਲ ਪਿੰਡ ਡਰੋਲੀ ਦੀ ਹੈ।
ਕੀ ਨਾਮ ਤੁਹਾਡਾ?
ਸਰਬਜੀਤ।
ਇਹ ਕੀ ਕੀ ਕਾਰਨ ਰਿਹਾ, ਕੁਛ ਹੈ ਆਈਡੀਆ ਜੀ?
ਨਹੀਂ ਸਰ, ਮੈਨੂੰ ਤਾਂ ਪਤਾ ਨਹੀਂ ਕੁਛ। ਮੈਂ ਤਾਂ ਫੋਨ ਚੱਕਦਾ, ਫੋਨ ਮੇਰਾ ਚੱਕਿਆ ਨਹੀਂ ਸਹੁਰਾ ਸਾਹਿਬ ਨੇ।
ਤੁਹਾਨੂੰ ਕਿੱਦਾਂ?
ਮੈਂ ਗੁਆਂਢੀਆਂ ਨੂੰ ਫੋਨ ਕੀਤਾ ਵੀ ਚੈੱਕ ਕਰੋ, ਘਰ ਵਾਲੀ ਵੀ ਨਹੀਂ ਮੇਰੀ ਚੱਕਦੀ ਸੀ।
ਕਿੰਨੇ ਕੁ ਵਜੇ ਦੀ ਗੱਲ?
ਘੰ ਡੇਢ ਘੰਟਾ ਪਹਿਲਾਂ।
ਅੱਛਾ।
ਪੇਪਰ ਪੇਪਰ ਕਿਹਨੇ ਬਾਹਰ ਕਿਹਨੇ ਜਾਣਾ ਸੀ ਜੀ?
ਮੋਰਨਿੰਗ ਤੋਂ ਨਹੀਂ ਚੱਕਦੇ।
ਤੁਸੀਂ ਦੱਸ ਰਹੇ ਸੀ ਨਾ ਹੁਣੇ ਹੀ ਕਿਸੇ ਨੇ।
ਹਾਂਜੀ, ਗੁੜੀਆ ਨੇ, ਮੈਂ।
ਕਿੱਥੇ ਜਾ ਰਹੇ ਸੀ?
ਕੈਨੇਡਾ।
ਹੂੰ ਹੂੰ ਅਤੇ ਤੁਹਾਡੇ ਵਾਈਫ?
ਵਾਈਫ ਵੀ ਨਾਲ ਵੀ ਜਾ ਰਹੇ ਸੀ। ਹੈਲੋ, ਹਾਂਜੀ।
ਤੁਸੀਂ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।